ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ ਸੰਧੂ, ਤੁਸੀਂ ਦੇਖ ਰਹੇ ਹੋ On Pro Punjabi. ਇਸ ਵਕਤ ਅਸੀਂ ਸਰਦੂਲਗੜ੍ਹ ਦੀ ਬਾਰ ਐਸੋਸੀਏਸ਼ਨ ਕਾਉਂਸਲਿੰਗ ਕਹਿ ਸਕਦੇ ਹਾਂ ਆਪਾਂ, ਸਰਦੂਲਗੜ੍ਹ ਵਿਖੇ ਅ, ਕਚਹਿਰੀ ਦੇ ਵਿੱਚ ਆਪਾਂ ਹਾਜ਼ਰ ਹਾਂ, ਮੌਜੂਦ ਹਾਂ ਤੇ ਸਾਡੇ ਨਾਲ ਨੇ ਸੁੱਚਾ ਸਿੰਘ ਵਿਰਕ, ਜੋ ਬਾਰ ਕੌਂਸਲਰ ਸਰਦੂਲਗੜ੍ਹ ਦੇ ਪ੍ਰਧਾਨ ਨੇ, ਤੇ ਨਾਲ ਹੀ ਅ, ਬਾਈ ਕ੍ਰਿਸ਼ਨ ਬਾਠ ਜੀ ਜੋ ਸੈਕਟਰੀ ਨੇ, ਤੇ ਨਾਲ ਹੀ ਸਾਬਕਾ ਪ੍ਰਧਾਨ ਲਖਵੀਰ ਸਿੰਘ ਲੱਖਾ ਅ, ਐਡਵੋਕੇਟ ਸਾਹਿਬ ਸਾਡੇ ਨਾਲ ਮੌਜੂਦ ਨੇ। ਤੇ ਵਕੀਲ ਭਾਈਚਾਰੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਅ, ਵੱਡੀ ਅ, ਆਪਾਂ ਕਹਿ ਸਕਦੇ ਹਾਂ ਵੀ ਜ਼ਿੰਮੇਵਾਰੀ ਹੈ ਜਿਹੜੀ ਨਿਭਾਈ ਗਈ ਹੈ, ਵੱਡਾ ਹੰਭਲਾ ਮਾਰਿਆ ਗਿਆ ਹੈ ਵਕੀਲ ਭਾਈਚਾਰੇ ਵੱਲੋਂ। ਅੱਜ ਅ, ਤੇਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਜੋ ਪਿਛਲੇ ਦਿਨੀ ਸ਼ੁਭਕਰਨ ਸਿੰਘ ਮੁੰਡਾ ਜਿਹੜਾ ਪਿੰਡ ਬੱਲੋ ਦਾ ਆਪਣੀ ਸ਼ਹੀਦੀ ਪਾ ਗਿਆ ਸੀਗਾ ਸ਼ੰਭੂ ਬਾਰਡਰ ਦੇ ਉੱਪਰ, ਤਾਂ ਉਸ ਦੇ ਇੱਕ ਕਹਿ ਸਕਦੇ ਹਾਂ ਆਪਾਂ ਰੋਸ ਵਜੋਂ ਜੋ ਹਰਿਆਣਾ ਸਰਕਾਰ ਵੱਲੋਂ ਧੱਕਾ ਕੀਤਾ ਗਿਆ, ਇੱਕ ਗੋਲੀਆਂ ਚਲਾ ਕੇ ਉਸ ਨੂੰ ਅ, ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੱਤਾ ਗਿਆ, ਤਾਂ ਉਸ ਸ਼ਹੀਦ ਕਿਸਾਨ ਦੇ ਹੱਕ ਦੇ ਵਿੱਚ ਇਹ ਇਹਨਾਂ ਵੱਲੋਂ ਜਿਹੜਾ ਕਚਹਿਰੀ ਨੂੰ ਮਤਲਬ ਅ, ਕਹਿ ਸਕਦੇ ਹਾਂ ਆਪਾਂ ਕੰਮਕਾਜ ਨੂੰ ਜਿਹੜੇ ਕਚਹਿਰੀ ਦਾ ਉਹ ਠੱਪ ਕੀਤਾ ਗਿਆ ਵਕੀਲ ਭਾਈਚਾਰੇ ਵੱਲੋਂ। ਤੇ ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਹਰ ਇੱਕ ਦੇਖੋ ਪਾਰਟੀ ਹੈ, ਹੁਣ ਪਿਛਲੇ ਦਿਨੀ ਤੁਹਾਨੂੰ ਪਤਾ ਹੋਊਗਾ ਕਾਂਗਰਸ ਪਾਰਟੀ ਵੀ ਜਿਹੜੀ ਇਹਨਾਂ ਦੇ ਹੱਕ ਵਿੱਚ ਨਿੱਤਰ ਕੇ ਆਈ ਹੈ, ਤੇ ਹੋਰ ਵੀ ਜਿਹੜੇ ਆਗੂ ਨੇ ਜਾਂ ਆਪਾਂ ਕਹਿ ਸਕਦੇ ਹਾਂ ਸੰਸਥਾਵਾਂ, ਉਹਨਾਂ ਵੱਲੋਂ ਵੀ ਇਸ ਨੌਜਵਾਨ ਮੁੰਡਾ ਜਿਹੜਾ ਸ਼ਹੀਦ ਹੋਇਆ ਉਸ ਦੇ ਹੱਕ ਵਿੱਚ ਵੱਖ-ਵੱਖ ਤਰ੍ਹਾਂ ਨਾਲ ਪ੍ਰੋਟੈਸਟ ਕੀਤੇ ਜਾ ਰਹੇ ਆ, ਕੈਂਡਲ ਮਾਰਚ ਕੀਤੇ ਜਾ ਰਹੇ ਆ, ਤਾਂ ਇਹਨਾਂ ਵੱਲੋਂ ਵੀ ਜਿਹੜਾ ਆਪਣਾ ਕੰਮਕਾਜ ਹੈ ਠੱਪ ਕੀਤਾ ਜਾ ਰਿਹਾ। ਤਾਂ ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ। ਹਾਂਜੀ ਅ, ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਬਾਈ ਜੀ, ਪਹਿਲਾਂ ਤਾਂ ਤੁਹਾਡਾ ਇੱਥੇ ਬਾਰ 'ਚ ਪਹੁੰਚਣ ਤੇ। ਮੈਂ ਬਤੌਰ ਪ੍ਰਧਾਨ ਬਾਰ ਐਸੋਸੀਏਸ਼ਨ ਸਰਦੂਲਗੜ੍ਹ ਵੱਲੋਂ ਇਸ ਜਿਹੜੀ ਬਹੁਤ ਨਿੰਦਨੀ ਘਟਾ ਘਟਨਾ ਹੋਈ ਆ, ਉਹਦੀ ਪੁਰਜ਼ੋਰ ਨਿੰਦਾ ਕਰਦਾ, ਕਿਉਂਕਿ ਸੈਂਟਰ ਤੇ ਜਿਹੜੀ ਹਰਿਆਣਾ ਸਰਕਾਰ ਨੇ ਬਹੁਤ ਹੀ ਘਟੀਆ ਕੰਮ ਕੀਤਾ, ਕਿਉਂਕਿ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਜੋ ਜਾ ਰਹੇ ਸੀ, ਉੱਥੇ ਇਹਨਾਂ ਦਾ ਇਸ ਤਰ੍ਹਾਂ ਦਾ ਕਰਨਾ, ਜਿਵੇਂ ਦੁਰਵਿਵਹਾਰ ਕੀਤਾ, ਬਹੁਤ ਮਾੜਾ ਕੀਤਾ। ਇਹਦੀ ਮੈਂ ਪੁਰਜ਼ੋਰ ਨਿੰਦਾ ਕਰਦਾ ਅਤੇ ਅਸੀਂ ਕਿਸਾਨਾਂ ਦੇ ਨਾਲ ਪੰਜਾਬ ਦਿਆਂ ਦੇ ਹਮੇਸ਼ਾ ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ। ਇਸ ਕਰਕੇ ਅਸੀਂ ਤੇਈ ਤਰੀਕ ਨੂੰ ਪੁਰਜ਼ੋਰ ਨਿੰਦਾ ਕੀਤੀ ਹੈ ਅਤੇ ਪੂਰਾ ਕੰਮ ਕਾਜ ਠੱਪ ਰੱਖਿਆ ਬਾਰ ਦਾ, ਅਤੇ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ, ਕਿਉਂਕਿ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਬੜੇ ਚਿਰ ਤੋਂ ਲਟਕੀਆਂ ਹੋਈਆਂ, ਸੈਂਟਰ ਸਰਕਾਰ ਐਵੇਂ ਲਾਰੇ ਲਾ ਰਹੀ ਹੈ, ਅਤੇ ਉਹਨਾਂ ਨਾਲ ਬੈਠ ਕੇ, ਕਿਉਂਕਿ ਪਹਿਲੋਂ ਇਹ ਤਾਂ ਗੱਲ ਨਿਬੜੀ ਹੋਈ ਹੈ, ਜਿਹੜੀਆਂ ਮੰਗਾਂ ਨੇ ਉਹ ਕਿਸਾਨਾਂ ਦੀਆਂ ਮੰਨਣੀਆਂ ਚਾਹੀਦੀਆਂ। ਧੰਨਵਾਦ।
ਬਹੁਤ ਵਧੀਆ ਵਕੀਲ ਸਾਹਿਬ ਨੇ ਜਿਹੜੀ ਗੱਲਬਾਤ ਕਰੀ ਹੈ, ਪ੍ਰਧਾਨ ਜੀ ਨੇ ਗੱਲਬਾਤ ਕਰੀ ਹੈ। ਅ, ਇਹਨਾਂ ਨੇ ਕਹਿਣ ਦਾ ਮਤਲਬ ਇਹ ਹੈ ਵੀ ਜੋ ਕਿਸਾਨਾਂ ਦੀਆਂ ਮੰਗਾਂ ਉਹ ਸੈਂਟਰ ਸਰਕਾਰ ਨੂੰ ਪੂਰਨ ਤੌਰ ਤੇ ਮੰਨਣੀਆਂ ਚਾਹੀਦੀਆਂ, ਜਾਂ ਕੋਈ ਉਹਨਾਂ ਨੂੰ ਕਿੰਤੂ ਪਰੰਤੂ ਹੈ ਤਾਂ ਕਿਸਾਨਾਂ ਨਾਲ ਹੈ ਜਿਹੜਾ ਟੇਬਲ ਟਾਕ ਹੈ, ਜਿਹੜੇ ਬੈਠ ਕੇ ਗੱਲਬਾਤ ਹੈ ਉਹ ਕੀਤੀ ਜਾਵੇ, ਤਾਂ ਕਿ ਇਸ ਜਿਹੜਾ ਸੰਘਰਸ਼ ਹੈ, ਸੰਘਰਸ਼ ਦੇ ਵਿੱਚ ਆਮ ਲੋਕ ਹੈ ਜਿਹੜੇ ਅ, ਪੀੜੇ ਜਾ ਰਹੇ ਹੈ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਸਕੇ। ਸਾਡੇ ਨਾਲ ਸਾਬਕਾ ਪ੍ਰਧਾਨ ਨੇ ਲਖਵੀਰ ਸਿੰਘ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਵਾਗਤ ਹੈ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਜਿਹੜਾ ਇਹ ਸ਼ੁਭਕਰਨ ਵਾਲਾ ਹਾਦਸਾ ਜਿਹੜਾ ਹੋਇਆ ਮੁੰਡੇ ਦਾ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਤਾਂ ਉਸ ਬਾਰੇ ਤੁਸੀਂ ਐਜ਼ ਏ ਸਾਬਕਾ ਪ੍ਰਧਾਨ ਹੋਣ ਦੇ ਨਾਤੇ ਕੀ ਕਹਿਣਾ ਚਾਹੋਗੇ ਜਾਂ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ?
ਦੇਖੋ, ਜਿਹੜੀ ਇਸ ਕਿਸਾਨੀ ਸੰਘਰਸ਼ ਦੇ ਵਿੱਚ ਇਸ ਲੜਕੇ ਦੀ ਜਾਨ ਗਈ ਹੈ, ਤਾਂ ਇਹ ਤਾਂ ਪੂਰੀ ਹੋ ਹੀ ਨਹੀਂ ਸਕਦੀ। ਇਹ ਸਾਰੀ ਸੈਂਟਰ ਗੌਰਮੈਂਟ ਅਤੇ ਹਰਿਆਣਾ ਗੌਰਮੈਂਟ ਦੀ ਨਲਾਇਕੀ ਕਾਰਨ ਹੋਇਆ, ਕਿਉਂਕਿ ਕਿਸਾਨਾਂ ਦਾ ਇੱਕ ਪੀਸਫੁਲੀ ਪ੍ਰੋਟੈਸਟ ਸੀ ਅਤੇ ਉਹ ਪ੍ਰੋਟੈਸਟ ਲਈ ਉਹ ਦਿੱਲੀ ਜਾ ਰਹੇ ਸੀ। ਹਰਿਆਣਾ ਗੌਰਮੈਂਟ ਦਾ ਇਹਦੇ 'ਚ ਕੀ ਲਾਗਾ ਦੇਗਾ ਸੀ? ਠੀਕ ਹੈ ਨਾ? ਉਹਨਾਂ ਨੂੰ ਗੈਰ ਕਾਨੂੰਨੀ ਤੌਰ 'ਤੇ ਕਾਨੂੰਨ ਨੂੰ ਛਿੱਕੇ 'ਤੇ ਟੰਗ ਕੇ ਕਿਸਾਨਾਂ ਨੂੰ ਰੋਕਿਆ ਗਿਆ। ਉਹ ਤਾਂ ਇੱਕ ਨੈਸ਼ਨਲ ਹਾਈਵੇ 'ਤੇ ਲੰਘ ਲਾਂਘਾ, ਲਾਂਘੇ ਨੂੰ ਕਿੱਦਾਂ ਰੋਕ ਸਕਦੇ ਸੀ ਇਹ? ਇਹਨਾਂ ਨੇ ਤਾਂ ਇੱਦਾਂ ਜਿਵੇਂ ਹੋਰ ਮੁਲਕ ਦੀ ਫੌਜ ਆ ਰਹੀ ਹੁੰਦੀ, ਇਹਨਾਂ ਨੇ ਉੱਥੇ ਬੰਕਰ ਬਣਾ ਕੇ ਕਿਸਾਨਾਂ ਨੂੰ ਉੱਥੇ ਬੁਰੇ ਤਰੀਕੇ ਨਾਲ ਅਤੇ ਉਹੋ ਜਿਹੀਆਂ ਜਿਹੜਾ ਵੈਪਨ ਦਾ ਯੂਜ਼ ਕੀਤਾ ਉਹਨਾਂ ਨੂੰ ਰੋਕਣ ਲਈ, ਜਿਹੜਾ ਆਮ ਜਿਹੜੇ ਸੰਘਰਸ਼ ਦੇ ਵਿੱਚ ਕ ਕੀਤਾ ਹੀ ਨਹੀਂ ਜਾ ਸਕਦਾ, ਅਤੇ ਜਿਹੜਾ ਕਿਸਾਨਾਂ ਨੂੰ ਮਾਰਨ ਲਈ ਸ ਤੁਲੀ ਹੋਈ ਹੈ। ਮਤਲਬ ਇਹਨੂੰ ਡੈਮੋਕ੍ਰੇਸੀ ਨਹੀਂ ਕਿਹਾ ਜਾ ਸਕਦਾ, ਇਹ ਤਾਂ ਤਾਨਾਸ਼ਾਹੀ ਰਵੱਈਆ ਅਪਣਾਇਆ ਹੋਇਆ ਸੈਂਟਰ ਗੌਰਮੈਂਟ ਦਾ ਅਤੇ ਖੱਟਰ ਜਿਹੜੀ ਸਰਕਾਰ ਨੇ, ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ 'ਤੇ ਪ੍ਰੈਸ਼ਰ, ਕਿਸਾਨਾਂ ਦੇ ਉੱਪਰ ਪ੍ਰੈਸ਼ਰ ਬਣਾ ਕੇ ਇਹਨਾਂ ਦੇ ਸੰਘਰਸ਼ ਨੂੰ ਫੇਲ ਕੀਤਾ ਜਾਵੇ। ਤਾਂ ਜਿਹੜਾ ਜਿਹੜਾ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ, ਉਹਦੀ ਅਸੀਂ ਪੁਰਜੋਰ ਨਿੰਦਾ ਕਰਦੇ ਹਾਂ। ਅਸੀਂ ਕਿਸਾਨੀ ਸੰਘਰਸ਼ ਦੇ ਨਾਲ ਹਾਂ, ਕਿਸਾਨੀ ਪਰਿਵਾਰਾਂ ਨੂੰ ਸੰਬੰਧਿਤ ਹਾਂ ਅਸੀਂ, ਅਤੇ ਸਾਡਾ ਉਹਨਾਂ ਦੀ ਜਿਹੜੀ ਹਮਾਇਤ ਕਰਨਾ ਵੀ ਜਿਹੜਾ ਬਣਦਾ ਸਾਡਾ ਹੱਕ ਹੱਕ ਬਣਦਾ, ਬੇਸਿਕਲੀ ਬੁਨਿਆਦੀ ਸਾਡੀ ਜ਼ਿੰਮੇਵਾਰੀ ਹੈ, ਅਤੇ ਅਸੀਂ ਕਿਸਾਨਾਂ ਦੇ ਨਾਲ ਹਾਂ ਅਤੇ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਉਹਨਾਂ ਦੀ ਜਿੱਥੋਂ ਤੱਕ ਹੋ ਸਕਿਆ ਅਸੀਂ ਜਿਹੜੀ ਸਪੋਰਟ ਕਰਾਂਗੇ। ਅਤੇ ਜਿਹੜੀ ਹੈ ਇਹ ਮੌਤ ਹੋਈ ਹੈ ਨੌਜਵਾਨ ਮੁੰਡੇ ਦੀ, ਅਤੇ ਇਹਦੇ ਲਈ ਸ ਸੈਂਟਰ ਗੌਰਮੈਂਟ ਅਤੇ ਹਰਿਆਣਾ ਗੌਰਮੈਂਟ ਦੋਨੇ ਜ਼ਿੰਮੇਵਾਰ ਨੇ, ਅਤੇ ਇਹਨਾਂ ਦੀ ਜਿਹੜੀ ਤਿੱਖੇ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ।
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਹੈ ਵਕੀਲ ਸਾਹਿਬ ਨੇ ਜਿਹੜੀ ਦੱਸੀ ਹੈ ਕਿ ਤਿੱਖੇ ਸ਼ਬਦਾਂ ਵਿੱਚ ਨਿੰਦਾ ਕਰਦੇ ਆ, ਕਿਉਂਕਿ ਨਿੰਦਾ ਦੇਖੋ ਹੋਰ ਪਾਰਟੀਆਂ ਵੱਲੋਂ, ਹੋਰ ਸੰਸਥਾਵਾਂ ਵੱਲੋਂ ਵੀ ਕੀਤੀ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਹੋ ਸਕਦਾ ਵੀ ਇਹ ਗੱਲ ਹੈ ਜਿਹੜੀ ਸੈਂਟਰ ਗੌਰਮੈਂਟ ਦੇ ਜਾਂ ਹਰਿਆਣਾ ਸਰਕਾਰ ਦੇ ਕੰਨਾਂ ਦੇ ਵਿੱਚ ਜਿਹੜਾ ਪਹੁੰਚੇ। ਜਿੱਦਾਂ ਤੁਸੀਂ ਹੋਰ ਜਿਹੜਾ ਲੋਕਾਂ ਦੀਆਂ ਸਪੀਚਾਂ ਜਾਂ ਵੱਖ-ਵੱਖ ਜਿਹੜਾ ਮੀਡੀਆ ਨੈਟਵਰਕਾਂ ਰਾਹੀਂ ਦੇਖ ਰਹੇ ਹੋਵੋਗੇ ਕਿ ਕਿਵੇਂ ਕਿਸਾਨੀ ਸੰਘਰਸ਼ ਹੈ ਜਿਹੜਾ ਪੂਰਾ ਪੀਕ 'ਤੇ ਇਸ ਟਾਈਮ ਹੈਗਾ, ਅਤੇ ਉੱਧਰੋਂ ਦੂਸਰੇ ਪਾਸੇ ਦੇਖੀਏ ਤਾਂ ਇੱਕ ਕਹਿ ਸਕਦੇ ਹਾਂ ਆਪਾਂ ਵੀ ਹਰਿਆਣਾ ਸਰਕਾਰ ਵੱਲੋਂ ਆਪਾਂ ਕਹਿ ਸਕਦੇ ਹਾਂ ਪੰਜਾਬ ਪਾਕਿਸਤਾਨ ਬਾਰਡਰ ਨਹੀਂ, ਪੰਜਾਬ ਅਤੇ ਇੰਡੀਆ ਬਾਰਡਰ ਦੇ ਨਾਂ ਦਾ ਇੱਕ ਜਿਹੜਾ ਸਰਹੱਦ ਹੈ ਜਿਹੜੀ ਬਣਾ ਦਿੱਤੀ ਹੈ, ਖਿੱਚ ਦਿੱਤੀ ਗਈ ਹੈ। ਇੱਥੋਂ ਤੱਕ ਕਿ ਐਮਰਜੈਂਸੀ ਸੇਵਾਵਾਂ ਤੱਕ ਵੀ ਉਹਨਾਂ ਬਾਰਡਰਾਂ ਦੇ ਉੱਪਰ ਜਿਹੜੀਆਂ ਬੰਦ ਹੈਗੀਆਂ। ਅਤੇ ਆਪਾਂ ਅੱਗੇ ਗੱਲਬਾਤ ਕਰਾਂਗੇ, ਆਪਣੇ ਨਾਲ ਕ੍ਰਿਸ਼ਨ ਬਾਠ ਜੀ ਨੇ, ਇੱਥੋਂ ਬਾਰ ਕੌਂਸਲ ਦੇ ਸੈਕਟਰੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਹਾਂਜੀ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਜੋ ਤੁਸੀਂ ਅੱਜ ਸਾਡੀ ਬਾਰ ਐਸੋਸੀਏਸ਼ਨ ਸਰਦੂਲਗੜ੍ਹ ਦੇ ਵਿੱਚ ਪਹੁੰਚੇ ਹੋ। ਅਸੀਂ ਜਿਹੜਾ ਹੈ ਸਾਡੀ ਬਾਰ ਵੱਲੋਂ ਹਰ ਸਮੇਂ 'ਤੇ ਜਦੋਂ ਵੀ ਕਿਸਾਨੀ 'ਤੇ ਭੀੜ ਪਈ ਹੈ ਜਾਂ ਸਾਡੇ ਪੰਜਾਬ ਦੇ ਲੋਕਾਂ 'ਤੇ ਕੋਈ ਵੀ ਸੰਕਟ ਆਉਂਦਾ, ਸਾਡੀ ਬਾਰ ਐਸੋਸੀਏਸ਼ਨ ਸਰਦੂਲਗੜ੍ਹ ਹਮੇਸ਼ਾ ਜਿਹੜੀ ਹੈਗੀ ਉਹਨਾਂ ਦੇ ਹੱਕ ਵਿੱਚ ਖੜ੍ਹਦੀ ਆਈ ਹੈ। ਤਾਂ ਜੋ ਅਸੀਂ ਅੱਜ ਤੇਈ ਫਰਵਰੀ ਨੂੰ ਕੰਮ ਬੰਦ ਕੀਤਾ ਉਹ ਪ੍ਰਧਾਨ ਜੀ ਦੀ ਜਿਹੜੀ ਰਹਿਨੁਮਾਈ ਹੇਠ ਅਸੀਂ ਅਤੇ ਸਾਡੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ, ਸਾਡੀ ਮੀਟਿੰਗ ਹੋਈ ਸੀ। ਤਾਂ ਉਸ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਗਾ ਅਸੀਂ ਜਿਹੜਾ ਫੈਸਲਾ ਲਿਆ ਸੀਗਾ ਕਿ ਜੋ ਸ਼ੁਭਕਰਨ ਨੌਜਵਾਨ ਜਿਹੜਾ ਬੱਲੋ ਜ਼ਿਲ੍ਹਾ ਬਠਿੰਡਾ ਦਾ ਸ਼ਹੀਦ ਹੋਇਆ, ਉਸ ਦੇ ਉੱਪਰ ਜੋ ਫਾਇਰਿੰਗ ਕੀਤੀ ਹੈ, ਜੋ ਉਹਦੇ ਸਿਰ ਦੇ ਵਿੱਚ ਗੋਲੀ ਲੱਗੀ ਹੈ, ਅਸੀਂ ਉਸ ਦੀ ਜਿਹੜਾ ਹੈਗਾ ਪੁਰਜੋਰ ਜਿਹੜੀ ਹੈਗੀ ਇਹਨਾਂ ਦੀ ਨਿੰਦਾ ਕਰਦੇ ਹਾਂ। ਹਰਿਆਣਾ ਪ੍ਰਸ਼ਾਸਨ ਜੋ ਹੈ ਬਹੁਤ ਘਟੀਆ ਨੀਤੀ 'ਤੇ ਉਤਰਿਆ ਹੈ, ਜੋ ਨੌਜਵਾਨੀ ਦਾ, ਪੰਜਾਬ ਦੀ ਨੌਜਵਾਨੀ ਦਾ ਅਤੇ ਕਿਸਾਨੀ ਦਾ ਜਿਹੜਾ ਘਾਣ ਕਰ ਰਿਹਾ ਗਾ। ਦੇਖੋ ਜੀ, ਹਰ ਇੱਕ ਦਾ ਡੈਮੋਕਰੇਟਿਕ ਰਾਈਟ ਹੈ ਜੋ ਧਰਨਾ ਲਾਉਣਾ, ਪੀਸਫੁਲੀ ਪ੍ਰੋਟੈਸਟ ਕਰਨਾ, ਤਾਂ ਉਸ ਨੂੰ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ। ਜਿਵੇਂ ਉੱਥੇ ਹੋਰ ਵੀ ਸਾਡੇ ਕਈ ਕਿਸਾਨ ਨੇ, ਬਜ਼ੁਰਗ ਕਿਸਾਨ ਗਿਆਨ ਸਿੰਘ ਜੀ ਆ, ਹੋਰ ਵੀ ਇੱਕ ਦੋ ਕਿਸਾਨ ਜਿਹੜੇ ਹੈਗੇ ਆ ਸ਼ਹੀਦ ਹੋਏ ਨੇ, ਜੋ ਉਹ ਅੱਥਰੂ ਗੈਸ ਦੇ ਗੋਲੇ ਦਾ ਜਿਹੜਾ ਧੂੰਆਂ ਹੈਗਾ ਉਹ ਉਹਨਾਂ ਦੇ ਅੰਦਰ ਜਾਣ ਦੇ ਨਾਲ ਜਿਹੜਾ ਹੈਗਾ ਗਾ ਹਾਰਟ ਦੀ ਪ੍ਰੋਬਲਮ ਉਹਨਾਂ ਨੂੰ ਹੋਈ ਹੈ। ਅਤੇ ਇਸ ਕਰਕੇ ਜਿਹੜਾ ਹੈਗਾ ਗਾ ਇਹ ਹਰਿਆਣਾ ਪ੍ਰਸ਼ਾਸਨ ਇਸ ਦੇ ਲਈ ਹਰਿਆਣਾ ਸਰਕਾਰ ਅਤੇ ਸੈਂਟਰ ਸਰਕਾਰ ਜਿਹੜੀ ਹੈ ਉਹ ਜ਼ਿੰਮੇਵਾਰ ਹੈ। ਤਾਂ ਜਿਹੜਾ ਅਸੀਂ ਤਾਂ ਇੱਕ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਅਤੇ ਕਿਸਾਨਾਂ ਦੇ ਪੁੱਤ ਹੋਣ ਦੇ ਨਾਤੇ ਅਸੀਂ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਇਸ ਤਰ੍ਹਾਂ ਦਾ ਸਾਡੇ ਕਿਸਾਨਾਂ ਦਾ, ਨੌਜਵਾਨਾਂ ਦਾ ਜਿਹੜਾ ਘਾਣ ਹੋ ਰਿਹਾ, ਉਹਨਾਂ ਨਾਲ ਜਿਹੜਾ ਸ਼ਰੇਆਮ ਧੱਕਾ ਹੋ ਰਿਹਾ, ਪੰਜਾਬ ਦੀ ਬਾਉਂਡਰੀ ਦੇ ਅੰਦਰ ਜਿਹੜੇ ਅੱਥਰੂ ਗੈਸ ਦੇ ਗੋਲੇ ਅਤੇ ਫਾਇਰਿੰਗ ਵਗੈਰਾ ਕੀਤੀ ਜਾ ਰਹੀ ਹੈ, ਇਹਨਾਂ ਦੇ ਖਿਲਾਫ ਜਿਹੜਾ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ। ਪੰਜਾਬ ਸਰਕਾਰ ਨੂੰ ਜਿਹੜਾ ਹੈਗਾ ਖੁੱਲ੍ਹ ਕੇ ਕਿਸਾਨਾਂ ਦਾ, ਨੌਜਵਾਨਾਂ ਦਾ ਜਿਹੜਾ ਹੈਗਾ ਸਾਥ ਦੇਣਾ ਚਾਹੀਦਾ। ਅਤੇ ਜੋ ਮੈਂ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਦਾ ਗਾ ਕਿ ਪੀਸਫੁਲੀ ਜੋ ਹੈ ਪ੍ਰੋਟੈਸਟ ਜਿਹੜਾ ਹੈਗਾ ਗਾ ਆਪਾਂ ਜਾਰੀ ਰੱਖਣਾ ਗਾ ਅਤੇ ਆਪਾਂ ਕਿਸੇ ਤੈਸ਼ 'ਚ ਜਾਂ ਜੋਸ਼ ਦੇ ਵਿੱਚ ਆ ਕੇ ਜਿਹੜਾ ਹੈਗਾ ਆਪਣਾ ਹੋਸ਼ ਨਹੀਂ ਗਵਾਉਣਾ। ਤਾਂ ਜਿਹੜੀ ਸਾਡੀ ਸਮੂਹ ਬਾਰ ਐਸੋਸੀਏਸ਼ਨ ਸਰਦੂਲਗੜ੍ਹ ਹੈ ਉਹ ਕਿਸਾਨਾਂ ਦੇ ਨਾਲ ਖੜ੍ਹੀ ਹੈ ਅਤੇ ਅਸੀਂ ਜਦੋਂ ਵੀ ਕਦੇ ਵੀ ਕਿਸੇ ਵੀ ਸਮੇਂ ਸਾਡੀ ਲੋੜ ਪੈਂਦੀ ਆ ਤਾਂ ਅਸੀਂ ਜਿਹੜਾ ਹੈਗਾ ਡਟ ਕੇ ਜਿਹੜਾ ਹੈਗਾ ਤੁਹਾਡੇ ਨਾਲ ਖੜਾਂਗੇ। ਅਤੇ ਮੈਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਜਿਹੜਾ ਹੈਗਾ ਦੱਸ ਦੇਣਾ ਚਾਹੁੰਦਾ ਕਿ ਸਾਡੀ ਦੋ ਹਜ਼ਾਰ ਵੀਹ ਦੇ ਵਿੱਚ ਵੀ ਜਦੋਂ ਕਿਸਾਨੀ ਅੰਦੋਲਨ ਸੀ ਦਿੱਲੀ, ਉਸ ਟਾਈਮ ਵੀ ਅਸੀਂ ਸੰਯੁਕਤ ਕਿਸਾਨ ਮੋਰਚਾ ਦੀ ਜਿਹੜੀ ਸਟੇਜ ਸੀਗੀ, ਸਾਡੀ ਬਾਰ ਐਸੋਸੀਏਸ਼ਨ ਸਰਦੂਲਗੜ੍ਹ ਜਿਹੜੀ ਹੈਗੀ ਇੱਥੋਂ ਬੱਸ 'ਤੇ ਉੱਥੇ ਗਈ ਸੀ, ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ ਅਤੇ ਉਸ ਟਾਈਮ ਵੀ ਜਿਹੜਾ ਹੈਗਾ ਅਸੀਂ ਕਿਸਾਨਾਂ ਦਾ ਬਹੁਤ ਸਾਥ ਦਿੱਤਾ। ਅਤੇ ਹੋਰ ਵੀ ਵਕੀਲ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ, ਬਾਰ ਐਸੋਸੀਏਸ਼ਨਾਂ ਹੈਗੀਆਂ ਪੰਜਾਬ ਅਤੇ ਹਰਿਆਣਾ ਦੇ ਵਿੱਚ ਕੰਮ ਕੱਲ੍ਹ ਬੰਦ ਰੱਖਿਆ ਗਿਆ। ਅਤੇ ਮੈਂ ਸਾਰਿਆਂ ਜਿਹੜੇ ਅਦਾਰੇ ਨੇ, ਕਿਸੇ ਵੀ ਤਰ੍ਹਾਂ ਦੀਆਂ ਕੋਈ ਸੰਸਥਾਵਾਂ ਜਾਂ ਪਾਰਟੀਆਂ ਨੇ, ਮੈਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਜਿਹੜਾ ਬੇਨਤੀ ਕਰਨਾ ਚਾਹੁੰਦਾ ਕਿ ਜੋ ਇਹ ਪੰਜਾਬ ਦੀ ਜਿਹੜੀ ਬਾਉਂਡਰੀ ਦੇ ਅੰਦਰ ਆ ਕੇ ਇਹਨਾਂ ਵੱਲੋਂ ਫਾਇਰਿੰਗ ਅਤੇ ਜੋ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਸਾਰੀਆਂ ਪਾਰਟੀਆਂ ਨੂੰ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਜਿਹੜਾ ਇੱਕ ਜੁੱਟ ਹੋ ਕੇ ਜਿਹੜਾ ਹੈਗਾ ਇਸ ਦਾ ਵਿਰੋਧ ਕਰਨਾ ਚਾਹੀਦਾ ਅਤੇ ਇਕੱਠੇ ਹੋ ਕੇ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ ਸਾਨੂੰ ਲੜਨਾ ਚਾਹੀਦਾ। ਧੰਨਵਾਦ ਜੀ।
ਇਕੱਠੇ ਹੋ ਕੇ ਜਾਬਤੇ ਦੇ ਵਿੱਚ ਲੜਨਾ ਚਾਹੀਦਾ ਹੈ। ਜਿਵੇਂ ਵਕੀਲ ਸਾਹਿਬ ਨੇ ਗੱਲ ਕਰੀ ਕਿ ਬਿਲਕੁਲ ਪੀਸਫੁਲੀ ਪ੍ਰੋਟੈਸਟ ਹੈ ਜਿਹੜਾ ਅ, ਕਰੋ ਤਾਂ ਕਿ ਅ, ਆਪਣੇ ਜਿਹੜਾ ਇੰਡੀਆ ਦੀ ਪ੍ਰੋਪਰਟੀ ਦਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ, ਤਾਂ ਕਿਤੇ ਨਾ ਕਿਤੇ ਆਪਾਂ ਆਪਣੇ ਹੱਕ ਲੈਣ ਦੇ ਵਿੱਚ ਵੀ ਜਿਹੜਾ ਕਾਮਯਾਬ ਹੋ ਸਕੀਏ। ਤਾਂ ਕਿਸਾਨਾਂ ਨੂੰ ਇਹ ਬੇਨਤੀ ਵਕੀਲ ਭਾਈਚਾਰੇ ਵੱਲੋਂ ਆ ਜਿਹੜੀ ਕੀਤੀ ਜਾ ਰਹੀ ਹੈ। ਤਾਂ ਤੁਹਾਡਾ ਇਸ ਬਾਰੇ ਕੀ ਕਹਿਣਾ, ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਿਹੜਾ ਅ, ਜ਼ਰੂਰ ਦੱਸੋ। ਤਾਂ ਇੱਕ ਇੱਕ ਜਿਹੜਾ ਵਾਹਿਗੁਰੂ ਲਿਖ ਕੇ ਕਮੈਂਟ ਬਾਕਸ ਦੇ ਵਿੱਚ ਹੈ ਜਿਹੜੀ ਉਹ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਆਪਾਂ ਇੱਕ ਨੌਜਵਾਨ ਨੂੰ ਇੱਕ ਸ਼ਰਧਾਂਜਲੀ ਹੈ ਜਿਹੜੀ ਜ਼ਰੂਰ ਦੇ ਸਕੀਏ। ਤਾਂ ਆਪਾਂ ਇਸੇ ਨਾਲ ਹੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਮਿਲਦੇ ਹਾਂ ਅੱਗੇ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।